ਸਿਕਿਉਰਿਟੀ ਅਰੇਂਜਮੈਂਟ ਇੱਥੇ ਕੀਤੇ ਹੋਏ ਨੇ ਤਾਂ ਕਿ ਕਿਸੇ ਵੀ ਸ਼ਰਧਾਲੂ ਨੂੰ ਮੱਥਾ ਟੇਕਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਆਪਰੇਸ਼ਨ ਛੇ ਚਲਾਇਆ ਸੀ, ਜਿਹਦੇ ਚ ਸਾਡੇ ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਖਾਸੀ ਰਿਕਵਰੀ ਹੋਈ ਹੈ। ਦੇ ਚੱਲ ਰਹੇ ਨੇ ਤੇ ਡਿਸਟ੍ਰਿਕਟ police ਵੱਲੋਂ ਬਹੁਤ ਇਹਨਾਂ ਨਾਲ ਸਿਕਿਉਰਿਟੀ ਅਰੇਂਜਮੈਂਟ ਕੀਤੇ ਗਏ ਨੇ।
ਮੋਬਾਈਲ ਆ ਰਿਹਾ ਨਾ।
ਸਾਡਾ ਤਕਰੀਬ ਦੋ ਸੌ ਬੰਦਾ ਜਿਹੜਾ ਇੱਥੇ ਡਿਊਟੀ ਤੇ ਲੱਗਿਆ ਹੋਇਆ, ਡੇ ਐਂਡ ਨਾਈਟ ਸ਼ਿਫਟਾਂ ਦੇ ਵਿੱਚ ਅਸੀਂ ਲਾਏ ਨੇ ਔਰ ਆਸੇ ਪਾਸੇ ਨਾਲ ਨਾਕੇ ਲਾਏ ਨੇ। ਸਾਡੀਆਂ police ਪੈਟਰੋਲਿੰਗ ਨੇ, ਪੀਸੀਆਰ ਨੇ, ਸਾਰੇ ਜਿਹੜੇ ਉਹ ਸਿਕਿਉਰਿਟੀ ਅਰੇਂਜਮੈਂਟ ਇੱਥੇ ਕੀਤੇ ਹੋਏ ਨੇ ਤਾਂ ਕਿ ਕਿਸੇ ਵੀ ਸ਼ਰਧਾਲੂ ਨੂੰ ਮੱਥਾ ਟੇਕਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ ਤੇ ਕੋਈ ਵੀ ਕਿਤੇ ਅਣਸੁਖਾਵੀਂ ਜਿਹੜੀ ਇੱਥੇ ਘਟਨਾ ਨਾ ਵਾਪਰ ਸਕੇ। ਉਸ ਸੰਬੰਧ ਦੇ ਵਿੱਚ ਅੱਜ ਮੈਂ ਇੱਥੇ ਚੈੱਕ ਕਰਨ ਆਇਆ ਸਿਕਿਉਰਿਟੀ ਬੰਦੋਬਸਤ, ਜੋ ਮੈਨੂੰ ਐਸਐਸਪੀ ਸਾਹਿਬ ਨੇ, ਐਸਪੀ ਸਿਟੀ ਨੇ ਜਿਹੜੇ ਦੱਸੇ ਆ, ਉਹਨਾਂ ਤੋਂ ਮੈਂ ਦੇਖਿਆ ਵੀ ਹੈ, ਪੂਰਾ ਸੈਟੀਸਫਾਈਡ ਆ।
ਥੋੜਾ ਸਾਈਡ ਮੋਬਾਈਲ ਹਟਾ।
ਪਬਲਿਕ ਨਾਲ ਮੈਂ ਇਹ ਬੇਨਤੀ ਕਰਨਾ ਕਿ ਉਹ ਵੀ ਮੰਦਿਰ ਦੇ ਵਿੱਚ ਮੱਥਾ ਟੇਕਣ ਲਈ police ਨੂੰ ਨਾਲ ਪੂਰਾ ਸਹਿਯੋਗ ਦੇਣ। Thank you, thank you.
ਲੈ ਕੇ ਚੱਲ ਰਹੇ ਸਰ, ਉਹ ਕੁਐਸਚਨ ਸੀ ਮੇਰਾ।
ਸਾਡੇ ਪਟਿਆਲਾ ਰੇਂਜ ਦੇ ਵਿੱਚ ਟੋਟਲ ਅਠਾਰਾਂ ਨਾਕੇ ਨੇ। ਇੰਟਰਸਟੇਟ ਨਾਕੇ ਚੌਦਾਂ ਪਟਿਆਲੇ ਜ਼ਿਲ੍ਹੇ ਦੇ ਨੇ, ਚਾਰ ਸੰਗਰੂਰ ਜ਼ਿਲ੍ਹੇ ਦੇ ਨੇ। ਆ ਪਿੱਛੇ ਜੇ ਅਸੀਂ ਆਪਰੇਸ਼ਨ ਛੇ ਚਲਾਇਆ ਸੀ special D G P law and order ਨੂੰ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ, ਤੇ ਉਹਦੇ 'ਚ ਸਾਡੇ ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਖਾਸੀ ਰਿਕਵਰੀ ਹੋਈ ਹੈ ਤੇ ਉਹ ਆਲਰੇਡੀ ਪਹਿਲਾਂ ਐਸਐਸਪੀ ਸਾਹਿਬ ਨੇ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਦੱਸਿਆ ਹੈ। ਅਸੀਂ ਟਾਈਮ ਟੂ ਟਾਈਮ ਜਿਹੜੇ ਆਪਣੇ ਅਫਸਰ ਭੇਜ ਕੇ ਉਹਨਾਂ ਨਾਕਿਆਂ ਨੂੰ ਚੈੱਕ ਕਰਾਉਣੇ ਆ। ਕਿਤੇ ਐਸਐਸਪੀ ਸਾਹਿਬ ਚੈੱਕ ਕਰਦੇ ਆ, ਮੇਰੇ ਵੱਲੋਂ ਵੀ ਚੈੱਕ ਕੀਤੇ ਗਏ ਨੇ, ਅਦਰਵਾਈਜ਼ ਅਸੀਂ ਐਸਪੀ ਜਾਂ ਡੀਐਸਪੀ ਭੇਜ ਕੇ ਉਹਨਾਂ ਨਾਕਿਆਂ ਨੂੰ ਚੈੱਕ ਕਰਾਉਣੇ ਆ। ਔਰ ਅਸੀਂ ਸਾਰੇ ਹੀ ਨਾਕੇ ਜਿਹੜੇ ਸਾਡੇ ਇੰਟਰਸਟੇਟ ਨਾਕੇ ਨੇ ਅਠਾਰਾਂ, ਉਹਨਾਂ ਤੇ ਪ੍ਰੋਪਰ ਬੈਰੀਕੇਡ ਰੱਖ ਕੇ ਸਾਰੇ ਜਿਹੜੇ ਅਰੇਂਜਮੈਂਟ ਕੀਤੇ ਹੋਏ ਨੇ। ਇਸ ਤੋਂ ਸਿਵਾਏ ਜਿਹੜੇ ਅਸੀਂ ਮੋਬਾਈਲ ਨਾਕੇ ਹਰਿਆਣਾ ਬਾਰਡਰ ਦੇ ਨਾਲ ਲਾਏ ਨੇ, ਉਹਨਾਂ ਰਾਹੀਂ ਵੀ ਅਸੀਂ ਪ੍ਰੋਪਰ ਚੈਕਿੰਗ ਕਰਾਉਣੇ ਆ। ਜਿਹੜੇ ਐਸਕੇਪ ਰੂਟਸ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਪਰਮਾਨੈਂਟ ਨਾਕਿਆਂ ਦੇ ਵਿੱਚ ਨਹੀਂ ਕਵਰ ਕਰ ਸਕਦੇ, ਬਟ ਉਹ ਅਸੀਂ ਮੋਬਾਈਲ ਨਾਕੇ ਰਾਹੀਂ ਅਸੀਂ ਉਹਨਾਂ ਨੂੰ ਕਵਰ ਕਰ ਰਹੇ ਹਾਂ।
ਐਸੇ ਲਗਾਤਾਰ ਸਰਚ ਆਪਰੇਸ਼ਨ ਕੀਤੇ ਜਾ ਰਹੇ, ਮਾਹੌਲ ਵੀ ਸ਼ਹਿਰ ਦਾ ਬਹੁਤ ਸ਼ਾਂਤ ਦਿਖਾਈ ਦੇ ਰਿਹਾ। ਸ਼ਰਾਰਤੀ ਅਨਸਰਾਂ ਨੂੰ ਕੀ ਤਾੜਨਾ, ਕਿਉਂਕਿ ਇਲੈਕਸ਼ਨ ਵੇਖੇ ਨੇੜੇ ਤੇ ਕੁਝ ਹਲੇ ਸ਼ਹਿਰ ਦੇ ਭੀੜ ਭਾੜ ਦਾ ਮਾਹੌਲ ਵੀ ਹੈ।
ਸ਼ਰਾਰਤੀ ਅਨਸਰਾਂ ਲਈ ਕੋਈ ਥਾਂ ਨਹੀਂ। ਉਹਨਾਂ ਨੂੰ ਸਖਤ ਤਾੜਨਾ ਕਿ ਜਿਹੜਾ ਕਿਸੇ ਪਾਸੇ ਕੋਈ ਗਲਤ ਹਰਕਤ ਕਰੇਗਾ, ਉਹਦੇ ਤੇ ਪ੍ਰੋਪਰ ਐਕਸ਼ਨ ਹੋਵੇਗਾ।
Thank you.
Thank you. Security arrangement ਇੱਥੇ ਕੀਤੇ ਹੋਏ ਨੇ ਤਾਂ ਕਿ ਕਿਸੇ ਵੀ ਸ਼ਰਧਾਲੂ ਨੂੰ ਮੱਥਾ ਟੇਕਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ।
ਆਪਰੇਸ਼ਨ ਛੇ ਚਲਾਇਆ ਸੀ, ਜਿਹਦੇ ਚ ਸਾਡੇ ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਖਾਸੀ ਰਿਕਵਰੀ ਹੋਈ ਹੈ। ਚੱਲ ਰਹੇ ਨੇ ਤੇ ਡਿਸਟ੍ਰਿਕਟ police ਵੱਲੋਂ ਬਹੁਤ ਉਹਨਾਂ ਨਾਲ ਜਿਹੜੇ ਸਿਕਿਉਰਿਟੀ ਅਰੇਂਜਮੈਂਟ ਕੀਤੇ ਗਏ ਨੇ।
ਤੇਰੇ ਵਾਲਾ ਮੋਬਾਈਲ ਆ ਰਿਹਾ ਨਾ।
ਸਾਡਾ ਤਕਰੀਬ ਦੋ ਸੌ ਬੰਦਾ ਜਿਹੜਾ ਇੱਥੇ ਡਿਊਟੀ ਤੇ ਲੱਗਿਆ ਹੋਇਆ, ਡੇ ਐਂਡ ਨਾਈਟ ਸ਼ਿਫਟਾਂ ਦੇ ਵਿੱਚ ਅਸੀਂ ਲਾਏ ਨੇ ਔਰ ਆਸੇ ਪਾਸੇ ਨਾਲ ਨਾਕੇ ਲਾਏ ਨੇ। ਸਾਡੀਆਂ police ਪੈਟਰੋਲਿੰਗ ਨੇ, ਪੀਸੀਆਰ ਨੇ, ਸਾਰੇ ਜਿਹੜੇ ਉਹ ਸਿਕਿਉਰਿਟੀ ਅਰੇਂਜਮੈਂਟ ਇੱਥੇ ਕੀਤੇ ਹੋਏ ਨੇ ਤਾਂ ਕਿ ਕਿਸੇ ਵੀ ਸ਼ਰਧਾਲੂ ਨੂੰ ਮੱਥਾ ਟੇਕਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ ਤੇ ਕੋਈ ਵੀ ਕਿਤੇ ਅਣਸੁਖਾਵੀਂ ਜਿਹੜੀ ਇੱਥੇ ਘਟਨਾ ਨਾ ਵਾਪਰ ਸਕੇ। ਉਸ ਸੰਬੰਧ ਦੇ ਵਿੱਚ ਅੱਜ ਮੈਂ ਇੱਥੇ ਚੈੱਕ ਕਰਨ ਆਇਆ ਸਿਕਿਉਰਿਟੀ ਬੰਦੋਬਸਤ ਜੋ ਮੈਨੂੰ ਐਸਐਸਪੀ ਸਾਹਿਬ ਨੇ, ਐਸਪੀ ਸਿਟੀ ਨੇ ਜਿਹੜੇ ਦੱਸੇ ਆ, ਉਹਨਾਂ ਤੋਂ ਮੈਂ ਦੇਖਿਆ ਵੀ ਹੈ, ਪੂਰਾ ਸੈਟੀਸਫਾਈਡ ਆ।
ਥੋੜਾ ਸਾਈਡ ਮੋਬਾਈਲ ਹਟਾ।
ਪਬਲਿਕ ਨਾਲ ਮੈਂ ਇਹ ਬੇਨਤੀ ਕਰਨਾ ਕਿ ਉਹ ਵੀ ਮੰਦਿਰ ਦੇ ਵਿੱਚ ਮੱਥਾ ਟੇਕਣ ਲਈ police ਨੂੰ ਨਾਲ ਪੂਰਾ ਸਹਿਯੋਗ ਦੇਣ। Thank you, thank you.
Election ਚੱਲ ਰਹੇ ਸਰ, ਉਹ ਕੁਐਸਚਨ ਸੀ ਮੇਰਾ।
ਸਾਡੇ ਪਟਿਆਲਾ ਰੇਂਜ ਦੇ ਵਿੱਚ ਟੋਟਲ ਅਠਾਰਾਂ ਨਾਕੇ ਨੇ, ਇੰਟਰਸਟੇਟ ਨਾਕੇ ਚੌਦਾਂ ਪਟਿਆਲੇ ਜ਼ਿਲ੍ਹੇ ਦੇ ਨੇ, ਚਾਰ ਸੰਗਰੂਰ ਜ਼ਿਲ੍ਹੇ ਦੇ ਨੇ। ਆ ਪਿੱਛੇ ਜੇ ਅਸੀਂ ਆਪਰੇਸ਼ਨ ਛੇ ਚਲਾਇਆ ਸੀ special D G P law and order ਨੂੰ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ, ਤੇ ਉਹਦੇ 'ਚ ਸਾਡੇ ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਖਾਸੀ ਰਿਕਵਰੀ ਹੋਈ ਹੈ ਤੇ ਉਹ ਆਲਰੇਡੀ ਪਹਿਲਾਂ ਐਸਐਸਪੀ ਸਾਹਿਬ ਨੇ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਦੱਸਿਆ ਹੈ। ਅਸੀਂ ਟਾਈਮ ਟੂ ਟਾਈਮ ਜਿਹੜੇ ਆਪਣੇ ਅਫਸਰ ਭੇਜ ਕੇ ਉਹਨਾਂ ਨਾਕਿਆਂ ਨੂੰ ਚੈੱਕ ਕਰਾਉਣੇ ਆ। ਕਿਤੇ ਐਸਐਸਪੀ ਸਾਹਿਬ ਚੈੱਕ ਕਰਦੇ ਆ, ਮੇਰੇ ਵੱਲੋਂ ਵੀ ਚੈੱਕ ਕੀਤੇ ਗਏ ਨੇ, ਅਦਰਵਾਈਜ਼ ਅਸੀਂ ਐਸਪੀ ਜਾਂ ਡੀਐਸਪੀ ਭੇਜ ਕੇ ਉਹਨਾਂ ਨਾਕਿਆਂ ਨੂੰ ਚੈੱਕ ਕਰਾਉਣੇ ਆ। ਔਰ ਅਸੀਂ ਸਾਰੇ ਹੀ ਨਾਕੇ ਜਿਹੜੇ ਸਾਡੇ ਇੰਟਰਸਟੇਟ ਨਾਕੇ ਨੇ ਅਠਾਰਾਂ, ਉਹਨਾਂ ਤੇ ਪ੍ਰੋਪਰ ਬੈਰੀਕੇਡ ਰੱਖ ਕੇ ਸਾਰੇ ਜਿਹੜੇ ਅਰੇਂਜਮੈਂਟ ਕੀਤੇ ਹੋਏ ਨੇ। ਇਸ ਤੋਂ ਸਿਵਾਏ ਜਿਹੜੇ ਅਸੀਂ ਮੋਬਾਈਲ ਨਾਕੇ ਹਰਿਆਣਾ ਬਾਰਡਰ ਦੇ ਨਾਲ ਲਾਏ ਨੇ, ਉਹਨਾਂ ਰਾਹੀਂ ਵੀ ਅਸੀਂ ਪ੍ਰੋਪਰ ਚੈਕਿੰਗ ਕਰਾਉਣੇ ਆ। ਜਿਹੜੇ ਐਸਕੇਪ ਰੂਟਸ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਪਰਮਾਨੈਂਟ ਨਾਕਿਆਂ ਦੇ ਵਿੱਚ ਨਹੀਂ ਕਵਰ ਕਰ ਸਕਦੇ, ਬਟ ਉਹ ਅਸੀਂ ਮੋਬਾਈਲ ਨਾਕੇ ਰਾਹੀਂ ਅਸੀਂ ਉਹਨਾਂ ਨੂੰ ਕਵਰ ਕਰ ਰਹੇ ਹਾਂ।
ਐਸੇ ਲਗਾਤਾਰ ਸਰਚ ਆਪਰੇਸ਼ਨ ਕੀਤੇ ਜਾ ਰਹੇ, ਮਾਹੌਲ ਵੀ ਸ਼ਹਿਰ ਦਾ ਬਹੁਤ ਸ਼ਾਂਤ ਦਿਖਾਈ ਦੇ ਰਿਹਾ ਹੈ। ਸ਼ਰਾਰਤੀ ਅਨਸਰਾਂ ਨੂੰ ਕੀ ਤਾੜਨਾ, ਕਿਉਂਕਿ ਇਲੈਕਸ਼ਨ ਵੇਖੇ ਨੇੜੇ ਤੇ ਕੁਝ ਹਲੇ ਸ਼ਹਿਰ ਦੇ ਭੀੜ ਭਾੜ ਦਾ ਮਾਹੌਲ ਵੀ ਹੈ।
ਸ਼ਰਾਰਤੀ ਅਨਸਰਾਂ ਲਈ ਕੋਈ ਥਾਂ ਨਹੀਂ। ਉਹਨਾਂ ਨੂੰ ਸਖਤ ਤਾੜਨਾ ਕਿ ਜਿਹੜਾ ਕਿਸੇ ਪਾਸੇ ਕੋਈ ਗਲਤ ਹਰਕਤ ਕਰੇਗਾ, ਉਹਦੇ ਤੇ ਪ੍ਰੋਪਰ ਐਕਸ਼ਨ ਹੋਵੇਗਾ।
Thank you.
Thank you.